ਕੀ ਹਾਲ ਚਾਲ ਹੈ ਤੁਹਾਡਾ? ਆਪਣੇ ਨਵੇਂ ਵਲੌਗ 'ਚ ਸਵਾਗਤ ਆ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਮਿੱਤਰੋ। ਤੇ ਮਿੱਤਰੋ, ਆਪਾਂ ਕੱਲ ਝੋਨਾ ਵੱਢ ਲਿਆ ਸੀ, ਆਪਾਂ ਤਾਂ ਸੀਗੇ ਬਾਹਰ ਤੇ ਆਪਣਾ ਭਰਾ ਬਬਲ ਸੀਗਾ ਖੇਤ, ਮੈਂ ਸਪਰੇਅ ਕਰਨ ਗਿਆ ਸੀ ਦੂਜੇ ਖੇਤ ਮਿੱਤਰੋ। ਤੇ ਯਾਰ ਐਤਕੀ ਝੋਨਿਆਂ ਦਾ ਝਾੜ ਘੱਟੋ 15-20 ਮਣ ਵਾਂਗੂ ਪੈ ਗਿਆ ਫਰਕ 'ਚ। ਤੇ ਆਹ 12 ਸੀਗਾ ਝੋਨਾ, ਨਾਲੇ ਟਾਈਮ ਤੋਂ ਲੱਗਾ, ਵਧੀਆ ਸੀ, ਕੋਈ ਬਿਮਾਰੀ ਨਹੀਂ ਸੀ, ਕੁਛ ਨਹੀਂ ਸੀਗਾ। ਤੇ ਇਹ ਵੀ ਬਸ ਯਾਰ ਮੈਨੂੰ ਲੱਗਦਾ 70 ਕੁ ਮਣ ਤੱਕ ਝਾੜ ਦੇ ਕੇ ਜਾਊਗਾ। ਬਾਕੀ ਤੋਲੇ ਤੋਂ ਪਤਾ ਲੱਗੂ। ਆਈਡੀਆ ਆਪਾਂ ਨੂੰ 70-75 ਦਾ ਦੇ ਜੇ ਤਾਂ ਬਹੁਤ ਆ। ਤੇ ਹੁਣ ਆਪਾਂ ਲੱਗ ਗਏ ਸੀਗੇ ਪਰਾਲੀ ਇਕੱਠੀ ਕਰਨ, ਆਪਾਂ ਅੱਗ ਨਹੀਂ ਲਾਉਂਦੇ, ਵਿੱਚ ਹੀ ਦੱਬਾਂਗੇ ਕਰਚੇ ਤੇ ਹਾਂ ਆਪਣੇ ਵੱਗ ਵਾਲੇ ਲੈ ਜਾਣਗੇ ਤੇ ਪਰਾਲੀ ਇਕੱਠੀ ਕਰੀ ਜਾਂਦੇ ਹਾਂ ਹੁਣ ਤੇ ਰੌਣੀ ਕੱਢਾਂਗੇ। ਹੈਗੀ ਤਾਂ ਹੈਗੀ ਪਰ ਯਾਰ ਹੁਣ ਛੇਤੀ ਹੈ ਹਜੇ ਕਣਕ ਦੀ, ਤੁਹਾਨੂੰ ਦਿਖਾਵਾਂਗੇ ਉਹ ਵੀ ਵਲੌਗ ਮਿੱਤਰੋ। ਤੇ ਹੁਣ ਕਰਦੇ ਆ ਇਕੱਠੀ, ਥੋੜ੍ਹੀ ਕਰੀ ਆ ਤੇ ਉਹ ਭਰੀ ਜਾਂਦੇ ਆ ਵੱਗ ਵਾਲੇ, ਤੇ ਉਸ ਤੋਂ ਬਾਅਦ ਆਉਣਗੇ ਆਪਣੇ ਤੇ ਉਹ ਕਰ ਲਈਏ ਆਪਾਂ ਇਕੱਠੀ। ਤੇ ਬਣੇ ਰਹੋ ਮਿੱਤਰੋ ਵਲੌਗ ਦੇ ਨਾਲ ਆਪਣੇ ਨਾਲ, ਪਰ ਆਪਾਂ ਅੱਗ ਨਹੀਂ ਲਾਉਂਦੇ, ਵਿੱਚ ਹੀ ਬਾਹਾਂਗੇ ਇਹਨੂੰ।
ਚਲੋ ਆਪਣੇ ਕੋਲ ਬਸ ਆਹੀ ਰਹਿ ਗਈਆਂ ਲੈਣ ਦੇ ਕਿੱਲਾ ਕੁ ਉੱਧਰ, ਇੰਨੀ ਤਾਂ ਆਪਾਂ ਕਰਤੀ ਇਕੱਠੀ। ਬੰਦੇ ਆ ਗਏ ਆਪਣੇ ਚੱਕਣ ਵਾਲੇ, ਲਾਉਣਗੇ ਆ ਦੂਜੇ ਬੰਦੇ ਇਹਨਾਂ ਦੇ ਆ ਕੇ ਬਹਿ ਗਏ ਨਾਲ ਭਰਾਉਣਗੇ। ਦੇਖੋ ਫਿਰ ਕਰਤੀ ਨਾ ਇਕੱਠੀ, ਲਾਤੀਆਂ ਢੇਰੀਆਂ, ਆਹ ਲੈਣਾ ਰਹਿ ਗਈਆਂ ਤੇ ਉਹ ਰਹਿ ਗਈਆਂ ਤੇ ਉੱਧਰ ਰਹਿ ਗਏ। ਬਸ ਮੈਨੂੰ ਲੱਗਦਾ ਕਿੱਲਾ ਕੁ ਥਾਂ ਦਾ ਹੀ ਹੈ, ਕਿੱਲੇ ਤੋਂ ਮਾੜਾ ਮੋਟਾ ਉੱਤੇ ਹੋਊਗਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦੇ ਦਾਂਗੇ ਸੁਪਰ ਸੀਡਰ ਨਾਲ ਵਾਹ ਕੇ ਜਾਂ ਤਵੀਆਂ ਨਾਲ ਵਾਹ ਕੇ ਪਾਣੀ ਲਾਵਾਂਗੇ ਤੇ ਰੌਣੀ ਕਰਕੇ ਬੀਜਾਂਗੇ ਮਿੱਤਰੋ। ਅੱਗ ਨਹੀਂ ਆਪਾਂ ਲਾਉਂਦੇ, ਵਿੱਚ ਹੀ ਦਰੜਾਂਗੇ ਐਤਕੀ। ਹੋਰ ਅੱਜ ਐਤਕੀ ਤੂੜੀ ਉਹਦੀ ਅੱਗ ਦੀ ਬਹੁਤ ਸਖਤਾਈ ਕਰ ਰੱਖੀ ਆ। ਦੇਖੋ ਫਿਰ ਜਾਂਦੇ ਆ ਨਾ ਚੂਕਦਾ ਝੋਟਾ। ਦੇਖੋ ਮਿੱਤਰੋ, ਤੇ ਬਾਕੀ ਤੁਹਾਨੂੰ ਮਿੱਤਰੋ ਦਿਖਾਵਾਂਗੇ ਦੂਜੀਆਂ ਕਲਿੱਪਾਂ, ਜੇ ਆਪਣੇ ਹੁੰਦੇ ਆ ਕੇ ਚੱਕਦੇ ਤੁਹਾਨੂੰ ਦਿਖਾ ਦਾਂਗੇ। ਤੇ ਬਾਕੀ ਹੁਣ ਆਪਾਂ ਤੁਹਾਨੂੰ ਕੋਈ ਕਲਿੱਪ ਲਾਈ ਤਾਂ ਲਾਵਾਂਗੇ, ਨਹੀਂ ਹੁਣ ਫਿਰ ਵਾਹਾਂਗੇ, ਉਹ ਵੀ ਕਲਿੱਪਾਂ ਲਾਵਾਂਗੇ ਇਹਦੇ ਨਾਲ ਮਿੱਤਰੋ। ਤੇ ਰੌਣੀ ਕੱਢ ਕੇ ਬੀਜਾਂਗੇ ਆਪਾਂ ਇਹ, ਐਤਕੀ ਆਪਾਂ ਅੱਗ ਨਹੀਂ ਲਾਉਂਦੇ ਤੇ ਵਿੱਚ ਹੀ ਮਦਰਾਂਗੇ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਦੇਖੋ ਬਾਈ ਵਰਗੇ ਨੇ ਭਰ ਲਈ, ਥੋੜ੍ਹੀ ਰਹਿ ਗਈ, ਇੱਕ ਆਹ ਢੇਰ ਜੇ ਪਿਆ ਤੇ ਕੁਛ ਇੱਧਰ ਕੁਛ ਆਹ। ਤੇ ਇਹ ਮੈਨੂੰ ਲੱਗਦਾ ਸਪਨ ਸੀਗਾ 6 ਕਿੱਲਿਆਂ ਵਾਂਗੂ ਤੇ ਦੋ ਟਰਾਲੀਆਂ ਹੀ ਭਰਨੀਆਂ। ਚਾਰ ਪੰਜ ਢੇਰੀਆਂ 'ਚ ਮਿੱਟੀ ਜਿਹੀ ਉਹ ਬਾਈ ਵਰਗੇ ਨੇ ਛੱਡਤੀ। ਤੇ ਆ ਬਾਕੀ ਆਪਾਂ ਦੇਖਦੇ ਹਾਂ ਕਿਵੇਂ ਲੋਟ ਆਊਗਾ ਤਵੀਆਂ ਨਾਲ ਤੇ ਸੁਪਰ ਸੀਡਰ ਨਾਲ। ਤੇ ਉਹ ਤੋਂ ਬਾਅਦ ਕੱਢਾਂਗੇ ਰੌਣੀ ਇਹਦੀ, ਫਿਰ ਸੁਪਰ ਸੀਡਰ ਨਾਲ ਤਾਂ ਬੀਜਾਂਗੇ।
ਤੇ ਹੁਣ ਤੁਹਾਨੂੰ ਆਪਾਂ ਅਗਲਾ ਵਲੌਗ ਲੈ ਕੇ ਆਵਾਂਗੇ ਵਾਹੀ ਦਾ ਜੀ, ਤਵੀਆਂ ਨਾਲ ਵਾਹੀ ਤੇ ਸੁਪਰ ਸੀਡਰ ਨਾਲ, ਤੇ ਤੁਹਾਨੂੰ ਦੱਸਦੇ ਆ ਮਿੱਤਰੋ। ਤੇ ਬਾਕੀ ਯਾਰ ਸਰ ਇੰਨਾ ਖਰਚਾ ਹਨਾ ਜੀ, ਹੁਣ ਵਾਹੁਣ ਤੇ ਕਿੰਨਾ ਆਊਗਾ, ਮਾੜੇ ਮੋਟੇ ਰੁਪਈਏ ਪਾਉਣੇ ਚਾਹੀਦੇ ਆ ਸਰਕਾਰ ਨੂੰ। ਕੀ ਕਹਿਣਾ ਚਾਹੁੰਦੇ ਵੀਰ ਤੁਸੀਂ?
ਕੁਛ ਨਹੀਂ ਕਹਿੰਦਾ ਮੈਂ ਤਾਂ ਯਾਰ।
ਕਹੋ ਬਈ, ਇੰਨਾ ਅੱਕਿਆ ਕਾਹਤੋਂ ਪਿਆ ਤੂੰ? ਆਹ ਤਾਂ ਅੱਕਿਆ ਪਿਆ ਬਈ ਸਰ।
ਨਾ ਝੋਨੇ ਹੋਏ ਆ ਨਾ ਯਾਰ, ਨਾ ਹੁਣ ਪਰਾਲੀ ਵੀ ਤੰਗ ਕਰਦੀ ਯਾਰ।
ਹੋਰ ਯਾਰ ਹਨਾ, ਹੁਣ ਜਿਹੜੀਆਂ ਫੈਕਟਰੀਆਂ ਦੀ, ਹਾਂ ਫੇਰ ਵੀ ਹਾਂ ਫੈਕਟਰੀਆਂ ਦੀਆਂ ਤਾਂ ਕਿੰਨੀਆਂ ਕਿੰਨਾ ਪ੍ਰਦੂਸ਼ਣ ਆ, ਉਹ ਤਾਂ ਇਹਨਾਂ ਨੂੰ ਦੀਂਦਾ ਨਹੀਂ, ਕਿਸਾਨ ਦਾ ਬਾਹਲਾ ਕੁਛ ਦੀਂਦਾ ਹਨਾ।
ਇਹੀ ਝੋਨਾ ਹੋਇਆ ਹੁੰਦਾ ਪੂਰਾ ਤੇ ਆਪਾਂ ਖੁਸ਼ ਹੋ ਕੇ ਖਰਚਾ ਕਰਦੇ ਇਹਦੇ ਤੇ। ਤੇ ਇਹ ਵੀ ਫੂਕੀ ਜਾਣੀ ਹੈ ਜਿੱਥੇ ਜਾਣੀ ਹੈ, ਜੇ ਗੱਠਾਂ ਬਣਨਗੀਆਂ।
ਇਹ ਤਾਂ ਚਲੋ ਪਸ਼ੂਆਂ ਖਾਤਰ,
ਤੇ ਲਾਹ ਤਾਂ ਆਪਾਂ ਕਿੰਨੀ ਕੁ ਚਕਾ ਰਹੇ ਹਾਂ, ਕਿੰਨੀ ਇਕੱਠੀ ਹੋ ਜੂਗੀ।
ਇਹ ਤਾਂ ਪਸ਼ੂਆਂ ਖਾਤਰ ਲੈ ਕੇ ਜਾਂਦੇ ਆ।
ਜਿਵੇਂ ਆਸੇ ਪਾਸੇ ਆਪਣੇ ਗੱਠਾਂ ਗੁੱਠਾਂ ਬਣੀਆਂ ਨੇ, ਇਹ ਵੀ ਕਿਸੇ ਇੱਕ ਥਾਂ ਤੇ ਫੂਕੀ ਜਾਣੀ ਹੈ, ਇਹ ਅਲੱਗ-ਅਲੱਗ ਥਾਂ ਸੀ, ਇਹਦਾ ਪ੍ਰਦੂਸ਼ਣ ਘੱਟ ਹੈ ਇੱਕ ਥਾਂ ਦਾ ਵਾਲਾ।
ਹਾਂ ਰੌਲਾ ਤਾਂ ਉਹੀ ਆ। ਉਹ ਯਾਰ ਐਤਕੀ ਥੋੜ੍ਹੀ ਸਖਤਾਈ।
ਉਹ ਕਿੰਨਾ ਉਹ ਸਾਲ ਫੈਕਟਰੀ ਇੱਕ ਥਾਂ ਚੱਲਣੀ ਆ, ਉਹ ਨੇੜੇ ਨੇੜੇ ਪਿੰਡਾਂ ਨੂੰ ਉਹਦੀ ਤਕਲੀਫ ਤਾਂ ਹੈਗੀ ਆ।
ਰੌਲਾ ਤਾਂ ਉਹੀ ਹੈ ਬਈ। ਚਲੋ ਮਿੱਤਰੋ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਆਪਣੇ ਇੱਥੇ ਦਾ ਐਂਡ ਹੀ ਆ, ਕੱਲ੍ਹ ਨੂੰ ਮਿਲਦੇ ਆ ਤੁਹਾਨੂੰ। ਹੁਣ ਆਪਾਂ ਵਾਹੁਣ ਵਾਲੇ ਵਲੌਗ ਵੀ ਦੇਖਦੇ ਹਾਂ, ਤਵੀਆਂ ਨਾਲ ਵਾਹੁਣੇ, ਸੁਪਰ ਸੀਡਰ ਨਾਲ।